मुर्दाबाद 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 मुदाबाद मुदाबाद आम आदमी पार्टी मुर्दाबाद मुद्दा मुद्दा कुंडा गलती नहीं चलेगी कुंडा गलती नहीं चलेगी नहीं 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 चलेगी नहीं चलेगी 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 आम आदमी सरकार मुर्दाबाद ਜੀ ਮੇਰਾ ਨਾਮ ਜੀ ਨੀਤਪਾਲ ਸਿੰਘ ਆ ਪਿੰਡ ਗਮਾਨਪਰਾ ਔਰ ਮੌਜੂਦਾ ਮੈਂਬਰ ਪੰਚਾਇਤ ਆ ਮੈਂ ਔਰ ਸਾਡੇ ਨਾਲ ਬਹੁਤ ਵੱਡਾ ਧੱਕਾ ਕੀਤਾ ਗਿਆ ਡਾਕਟਰ ਜਸਵੀਰ ਨੇ ਇਹਨੇ ਇਸ ਪੱਖ ਤੇ ਆਪਣੇ ਲੈਵਲ ਦੇ ਵਿੱਚ ਆਪਣੇ ਐਮਐਲਏ ਦੇ ਵਿੱਚ ਇਹ ਆਪਣੇ ਰਿਸ਼ਤੇਦਾਰਾਂ ਨੂੰ ਇਥੋਂ ਇਲੈਕਸ਼ਨ ਲੜਾ ਰਿਹਾ ਹੈ ਔਰ ਇਹ ਚਾਹੁੰਦਾ ਹੈ ਕਿ ਅਹੀ ਧੱਕੇ ਨਾਲ ਆਪਣੇ ਰਿਸ਼ਤੇਦਾਰਾਂ ਨੂੰ ਸਰਪੰਚ ਬਣਾ ਲਈਏ ਪਰ ਅਸੀਂ ਇਹ ਧੱਕਾ ਨਹੀਂ ਹੋਣ ਦੇਵਾਂਗੇ ਅਸੀਂ ਵੀ ਇਲੈਕਸ਼ਨ ਲੜਨ ਦੇ ਹੱਕਦਾਰ ਹਾਂ ਔਰ ਸਾਡੇ ਸਾਰੇ ਹੀ ਪਰਿਵਾਰ ਦੀ VOTING ਜਿਹੜੀ ਆ ਕੱਟੀ ਗਈ ਆ ਅਸੀਂ ਇਹਦਾ ਵਿਰੋਧ ਬਹੁਤ ਹੀ ਜ਼ਬਰਦਸਤ ਕਰਾਂਗੇ ਔਰ ਇਸ ਸਰਉਦੇਸ਼ ਸਿੰਘ ਜੀ ਸਰਪੰਚ ਪਿੰਡ ਗਮਾਹਪੁਰਾ ਤੇ ਇਹ ਜਿਹੜਾ ਇਹ ਇਲੈਕਸ਼ਨ ਹੋ ਰਹੀ ਆ ਜਦੋਂ ਮੇਰੀ ਇਲੈਕਸ਼ਨ ਹੋਈ ਸੀ ਅੱਜ ਤੋਂ 5 ਸਾਲ ਪਹਿਲਾਂ ਉਸ ਵੇਲੇ ਦੀਆਂ ਵੋਟਾਂ ਜਿਹੜੀਆਂ ਉਹ ਅੱਜ ਨਾਲੋਂ ਬਹੁਤ ਜ਼ਿਆਦਾ ਸੀ ਔਰ ਵਤਨਦੀਪ ਜਾਇ ਇਹਨਾਂ ਨੇ ਘਟਾਤੀਆਂ ਵਾ ਔਰ ਕਟੀਆਂ ਵੀ ਐਸਾ ਨਾ ਵੀ ਜਿਹੜੇ ਜਿਹੜੀਆਂ ਨਾਲ ਲੋੜ ਸੀ ਉਹ ਵੋਟ ਦਾ ਖੜੀ ਇਹਨਾਂ ਨੇ ਬਾਕੀ ਬਹੁਤ ਸਾਰੀਆਂ ਘਟਾਤੀਆਂ ਨੇ ਜਿਹਨੇ ਕਿਸੇ ਨੇ ਆਵਾਜ਼ ਦਿੱਤੀ ਮੈਂ ਇਲੈਕਸ਼ਨ ਲੜਨੀ ਆ ਸਰਪੰਚੀ ਦੀ ਜਾਂ ਕਿਸੇ ਨੇ ਆਵਾਜ਼ ਦਿੱਤੀ ਮੈਂਬਰੀ ਲੜਨੀ ਦੀ ਉਹਨਾਂ ਦੀ ਵੋਟਾਂ ਕਟਾ ਕੇ ਤੇ ਇਹਨਾਂ ਨੇ ਜਿਨ੍ਹਾਂ ਨੂੰ ਬਣਾਉਣਾ ਸੀ ਉਹਨਾਂ ਦੀ ਵੋਟਾਂ ਰੱਖਣੀਆਂ ਬਾਕੀ ਸਭ ਕਟਾ ਦਿੱਤੀਆਂ ਨੇ ਔਰ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਆਂ ਔਰ ਜੇ ਮੰਨ ਲਓ ਸਾਡਾ ਮੇਰਾ ਨਾਮ ਅਮਨਦੀਪ ਸਿੰਘ ਜੀ ਪਿੰਡ ਗਮਾਨਪੁਰਾ ਜੀ ਮਸਲਾ ਆਪਣਾ ਆਇਓ ਮੰਨ ਲਓ ਸਾਡੇ 7 ਨੰਬਰ ਵਾਰਡ ਚ ਇੱਕ ਸਾਡੇ ਡੇਰੇ ਪੈਂਦੇ ਆ ਰੰਧਾਵਿਆਂ ਦੇ ਇੱਕ ਅਗਲੇ ਡੇਰੇ ਪੈਂਦੇ ਆ ਇੱਕ ਪੈਂਦਾ ਬੱਗੇ ਵਾਲੀ ਵਾਰਡ ਇਹਨਾਂ ਚ ਮੰਨ ਲਓ 64 ਵੋਟਾਂ ਆਉਂਦੀਆਂ ਤੇ ਬਾਕੀ ਸਾਡੀ ਮੰਨ ਲਓ ਬੋਟ ਕਿੱਥੇ ਗਈ ਜੀ ਅਸੀਂ ਪੁੱਛਣਾ ਚਾਹੁੰਦੇ ਵੀ ਅਸੀਂ ਪਿੰਡ ਚ ਨਹੀਂ ਰਹਿੰਦੇ ਆ ਬੋਟ ਦਾ ਹਨੂ ਕੋਈ ਦੱਸੇਗੀ ਕੀ ਕਰਨਾ ਹੀ ਮੰਨ ਲੋ ਹਰ ਕੇ ਨੂੰ ਤੁਹਾਨੂੰ ਹੀ ਅਧਿਕਾਰ ਹੈਗਾ ਮੈਨੂੰ ਹੀ ਅਧਿਕਾਰ ਹੈਗਾ ਪੁੱਛ ਸਾਡੇ ਪਿੰਡ ਦੀ ਵੋਟ ਉਹਦਾ 45 400 ਵੋਟ ਆ ਜੀ ਸਾਹ ਸ੍ਰੀ ਵੈਕਰ ਜੀ ਕੀ ਫਤ ਹੈ ਅੱਜ ਹੀ ਸੰਭੂ ਪਿੰਡ ਗਮਾਨਪੁਰਾ ਦੇ ਮੋਹਤਬਰ ਸੱਜਣ ਪਿੰਡ ਦੇ ਵਿਅਕਤੀ ਕਿਣ ਦੀ ਪੂਰੀ ਸਾਂਝ ਨਾਲ ਇਕੱਠੇ ਹੋਏ ਆ ਕਿ ਜੋ ਸਾਡੇ ਪਿੰਡ ਗਮਾਨਪੁਰੇ ਵਿੱਚ ਝੱਟਕਾ ਹੋਇਆ ਵਾ ਜੋ ਪਿੰਡ ਦੀ 7 800 ਵੋਟ ਕਟਾਈ ਗਈ ਆ ਸਿਰਫ ਕਟਾਈ ਆ ਦੇ ਚਾੜੂ ਦੀ ਸਰਕਾਰ ਨੇ ਕਟਾਈਆ ਹੋਰ ਕਿਸੇ ਨੇ ਨਹੀਂ ਕਟਾਈ ਸਾਡੇ ਪਿੰਡ ਕਾਲੀਆਂ ਨਾਲ ਵੀ ਸਾਡੀ ਬੜੀ ਸਾਂਝਾ ਸਾਡੀ ਕਾਂਗਰਸ ਨਾਲ ਬੜੀ ਸਾਂਝਾ ਸਾਡੀ ਕਾਮਰੇਟ ਪਰਿਵਾਰ ਨਾਲ ਵੀ ਬੜੀ ਸਾਂਝਾ ਸਾਨੂੰ ਇਹ ਵੱਖ ਕਰਨ ਵਾਲੀ ਪਾਰਟੀ ਆ ਗਈ ਆ ਸਾਨੂੰ ਇਸ ਪਾਰਟੀ ਤੋਂ ਖਤਰਾ ਵਾ ਜੇ ਸਾਡੀ 7-800 ਵੋਟ ਕਟਾ ਸਕਦੇ ਆ ਕੱਲ ਨੂੰ ਸਾਡੇ ਕਾਗਜ ਵੀ ਰੱਦ ਕਰਾ ਸਕਦੇ ਆ ਸਾਨੂੰ ਇਸ ਗੱਲ ਦਾ ਬਹੁਤ ਖਤਰਾ ਵਾ ਇਹ ਸਰਕਾਰ ਨੇ ਸਾਡੇ ਪਿੰਡ ਦੇ ਪਿਆਰ ਨੂੰ ਸਾਡੇ ਪਿੰਡ ਦੇ ਤਫਾਕ ਨੂੰ ਖੇਰੂ ਖੇਰੂ ਕਰਤਾ ਆ ਇਹ ਆਪ ਤੇ ਤੀਲਾ ਤੀਲਾ ਇਹਨਾ ਹੋਣਾ ਵਾ ਸਾਨੂੰ ਵੀ ਇਹ ਤੀਲਾ ਤੀਲਾ ਕਰਨ ਦੀ ਕੋਸ਼ਿਸ਼ ਕੀਤੀ ਆ ਅਸੀਂ ਸਾਡਾ ਸਖਤ ਵਿਰੋਧ ਆ ਜਸਵੀਰ ਸਿੰਘ ਐਮ ਐਲ اے ਤੇ ਪਿੰਡ ਨੇ ਪੂਰਾ ਇਕੱਠਾ ਹੋ ਕੇ ਜਦੋਂ ਐਮ ਐਲ اے ਦੀ ਇਲੈਕਸ਼ਨ ਸੀ ਇਹਨੂੰ ਐਮ ਐਲ اے ਦੀਆਂ ਵੋਟਾਂ ਪਾਈਆਂ ਇਹਨੂੰ ਪਾਈਆਂ ਤਾਂ ਸੀ ਚਲੋ ਸਾਡੇ ਇਲਾਕੇ ਦਾ ਐਮ ਐਲਿਆ ਸਾਨੂੰ ਤਫਾਕ ਨਾ ਰੱਖੂਗਾ ਪਰ ਅੱਜ ਜੋ ਹੀ ਵੇਖਣ ਦੇ ਆ ਜੋ ਇਹ ਨਤੀਲ-ਤੀਲ ਖਲਾਰ ਦਿੱਤੀ ਆ ਉਹਦਾ ਸਾਨੂੰ ਸਖਤ ਵਿਰੋਧ ਆ ਇਹ ਪਿੰਡ ਗਮਾਨਪੁਰੇ ਦੇ ਉੱਤੇ ਜੋ ਹੋਇਆ ਵਾ ਉਹ ਬਹੁਤ ਨਿੰਦਣਯੋਗ ਕੀਤਾ ਆ ਪਰ ਗਮਾਨਪੁਰੇ ਨੇ ਨਹੀਂ ਕੀਤਾ ਇਹ ਆਮ ਪਾਰਟੀ ਸਰਕਾਰ ਨੇ ਕੀਤਾ ਵਾ ਜੇ ਆ ਮੌਜੂਦਾ 7 ਨੰਬਰ ਵਾਰਡ ਦੀ ਭਾਜੀ ਮੇਰੀ ਵਾਰਡ ਵਿੱਚ ਸਿਸ ਬੋਟ ਕੱਲੇ ਦੀ ਕੱਟੀ ਗਈ ਆ ਮੇਰੀ ਮੌਜੂਦਾ ਦੀ ਵੀ ਕੱਢਤੀ ਇਹਨਾਂ ਨੇ ਵੀ ਭਾਜੀ ਅਸੀਂ ਕਹਿੰਦੇ ਆ ਜੋ ਵੀ ਕਪਲਾ ਕੀਤਾ ਸਾਰਾ ਆਮ ਪਾਰਟੀ ਨੇ ਕੀਤਾ ਵਾ ਤੇ ਅਸੀਂ ਇਹ ਤਾਂ ਕਹਿੰਦੇ ਹਾਂ ਇਹਦੇ ਕੋਈ ਕਾਰਵਾਈ ਹੋਵੇ ਤੇ ਸਾਡੀ ਜਿਹੜੀ ਪੰਚਾਇਤ ਆਣਾ ਜਿਹੜੀ ਸਾਡੀ ਵੋਟਾਂ ਫੇਰ ਬਾਲੀ ਹੋ ਨਹੀ ਤੇ ਫਿਰ ਪੰਚਾਇਤ ਜਿਹੜੀ ਆਪਣੀਆਂ ਵੋਟਾਂ ਆ ਇਹ ਰੱਦ ਹੋਣਾ ੜੇ ਪਿੰਡੋ ਸਰਪੰਚ ਜੀ ਦਾ ਗੱਲ ਦਾ ਦਿਲ ਰਹੇਗਾ ਤੁਹਾਡੀ ਸੁਣਵਾਈ ਹੋ ਪਾਏਗੀ ਹਾਂਜੀ ਭਾਜੀ ਸੁਣਵਾਈ ਕੀ ਹੋਣੀ ਆ ਅਸੀਂ ਤਾਂ ਵੇਖਣ ਦੇ ਭਾਜੀ 6-700 ਵੋਟ ਅਸੀਂ ਸਾਰੇ ਇਕੱਠੇ ਅਸੀਂ ਕਿੱਥੇ ਜਾਈਏ ਨਾ ਹੀ ਪਿੰਡ ਚੋਂ ਰਹਿ ਕੇ ਨਾ ਅਸੀਂ ਸਾਡਾ ਕੌਣ ਸੁਣੂਗਾ ਜੇ ਦੱਸੋ ਅਸੀਂ ਇਹ ਭਾਜੀ ਸਾਡੀ ਇਹ ਸਾਨੂੰ ਇਹ ਸੁਣਵਾਈ ਹੋਵੇ ਸਾਡੀ ਭਾਜੀ ਤੇ ਆਪਣਾ ਮਾਰਾ ਦੂਜਾ ਇਹ ਆਪਣੀ ਪੰਚਾਇਤ ਜਿਹੜੀ ਆਪਣੀਆਂ ਚੋਣਾਂ ਵਾ ਇਹ ਰੱਦ ਹੋਣਾ ੜੇ ਪਿੰਡੋ ਹਾਂਜੀ ਸਰ ਆਪਣਾ ਨਾਮ ਬਸ ਮੇਰਾ ਨਾਮ ਰਮਨ ਬਖੀ ਆ ਸਾਡਾ ਜਾਇ ਪਿੰਡ ਗਮਾਨਪੁਰੇ ਚ ਅਸੀਂ ਸਾਰੇ ਇਕੱਠੇ ਹੋਏ ਆ ਕਿਉਂਕਿ ਗਮਾਨਪੁਰਾ ਪਿੰਡ ਜਿਹੜਾ ਆ ਸਾਡੇ ਸ਼ਹਿਰ ਦੇ ਬਿਲਕੁਲ ਲਾਗੇ ਤੇ ਸਭ ਤੋਂ ਵੱਡਾ ਪਿੰਡ ਆ ਇਸ ਜਿੰਨੀਆਂ ਵੀ ਸਰਕਾਰਾਂ ਆਈਆਂ ਇੱਥੇ ਇਲੈਕਸ਼ਨ ਜਿਹੜੀ ਆ ਹਮੇਸ਼ਾ ਵੋਟ ਦੇ ਨਾਲ ਹੁੰਦੀ ਰਹੀ ਆ ਵੋਟ ਦਾ ਹੱਕ ਜਿਹੜਾ ਸਾਰੇ ਯੂਜ਼ ਕਰਦੇ ਰਹੇ ਤੇ ਆਪਣਾ ਵੱਖਰੀਆਂ ਵੱਖਰੀਆਂ ਸਰਕਾਰਾਂ 'ਚ ਵੱਖਰੀਆਂ ਵੱਖਰੇ ਸਰਪੰਚ ਬਣਾਉਂਦੇ ਰਹੇ ਆ ਤੇ ਪਿੰਡ ਦੀ ਜਿਹੜੀ ਤਰੱਕੀ ਆ ਲਗਾਤਾਰ ਲਿਆਂ ਤੇ ਰਹੀ ਆ ਪਰ ਐ ਸਰਕਾਰ ਦੇ ਵਿੱਚ ਜਿਹੜੀ ਲਿਸਟ ਆਈ ਆ ਉਹਦੇ ਤੋਂ ਇੰਜ ਲੱਗਦਾ ਵੀ ਸਰਕਾਰ ਜਿਹੜੀ ਵੋਟ ਇਲੈਕਸ਼ਨ ਲੁੱਟਣਾ ਚਾਹੁੰਦੀ ਆ ਇੱਕ ਫਿਰਕਾ ਜਿਹੜਾ ਭਾਈਚਾਰਕ ਸਾਂਝ ਆ ਉਹਦੇ 'ਚ ਫਰਕ ਪਾਇਆ ਗਿਆ ਲਗਭਗ ਪਿੰਡ ਦੀਆਂ 6-700 ਵੋਟ ਭਾਵ ਕਹਿੰਦਾ ਵੀ ਪਿਛਲੀ ਜਿਹੜੀ VOTING LIST ਸੀ ਸਰਪੰਚੀ ਵਾਲੀ ਜਾਂ MP ਵਾਲੀ ਉਹਦੇ ਤੋਂ 600 ਵੋਟ ਘਟਿਆ ਤੇ ਜਿਹੜੀਆਂ ਨਵੀਆਂ ਵੋਟਾਂ ਗੱਲੀਆਂ ਜਾਂ ਤੇ 700-750 ਵੋਟ ਸਾਡੀ ਇਸ ਪਿੰਡ ਦੀ ਵੋਟ ਕੱਟਤੀ ਗਈ ਆ ਜਿਹਦੇ ਨਾਲ ਜਿੱਥੇ ਫਿਰਕਿਆਂ 'ਚ ਫਰਕ ਪਿਆ ਆ ਉੱਥੇ ਜਿਹੜਾ ਇੱਕ ਗਰੀਬ ਕੋਲ ਵੋਟ ਦਾ ਹੱਕ ਆ ਜਿਹੜੀ ਮੁੱਖ ਮੰਤਰੀ ਵੀ ਬਣਾਉਂਦੀ ਆ ਪ੍ਰਧਾਨ ਮੰਤਰੀ ਵੀ ਬਣਾਉਂਦੀ ਆ ਤੇ ਸਰਪੰਚ ਵੀ ਬਣਾਉਂਦੀ ਆ ਉਹਨਾਂ ਤੋਂ ਉਹਨਾਂ ਦੇ ਹੱਕ ਤੋਂ ਵਾਂਝੇ ਕਰਤਾ ਗਿਆ ਤੇ ਉਹਦੇ ਨਾਲ ਨਾਲ ਜਿਹੜੀ ਮੌਜੂਦਾ ਸਰਕਾਰ ਆ ਇਸ ਸਰਕਾਰ ਨੇ ਇੱਕ ਸੋਚੀ ਸਮਝੀ ਸਕੀਮ ਦੇ ਤਹਿਤ ਕਿਉਂਕਿ ਕੱਲ ਸਾਡੇ ਨਮਾਇंदे ਪਿੰਡ ਦੇ ਐਸਡੀਐਮ ਸਾਹਿਬ ਨੂੰ ਵੀ ਮਿਲੇ ਸੀਗੀ ਉੱਥੇ ਡੀਸੀ ਸਾਹਿਬ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ ਪਰ ਜਿਸ ਤਰੀਕੇ ਦਾ ਪ੍ਰਸ਼ਾਸਨ ਦਾ ਜਵਾਬ ਸੀ ਖਾਸ ਕਰਕੇ ਐਸਡੀਐਮ ਸਾਹਿਬ ਦਾ ਵੀ ਜਾਓ ਜਿੱਥੇ ਮਰਜ਼ੀ ਭਜਲੋ ਜ਼ੋਰ ਲਾ ਲਓ ਉਤੋਂ ਹੁਕਮ ਆ ਜੋ ਵੋਟਾਂ ਦੀ ਲਿਸਟ ਆ ਗਈ ਇਹੋ ਹੀ ਰਹੂਗੀ ਉਹ ਤੋਂ ਸਾਫ਼ ਜਾ ਰਿਹਾ ਵੀ ਇਹ ਕਹੇ ਸੋਚੀ ਸਮਝੀ ਸਕੀਮ ਦੇ ਤਹਿਤ ਇਹ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਆ ਪਰ ਅਸੀਂ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਗਮਾਨਪੁਰਾ ਇੱਕ ਇਤਿਹਾਸਕ ਪਿੰਡ ਆ ਇੱਥੋਂ بڑے بڑے ਲੀਡਰ ਵੀ ਨਿਕਲੇ ਤੇ ਸੰਘਰਸ਼ ਵੀ بڑے بڑے ਨਿਕਲੇ ਆ ਇਹਦਾ ਜਿਹੜਾ ਜਵਾਬ ਆ ਉਹਨਾਂ ਨੂੰ ਇੱਟ ਦਾ ਪੱਥਰ ਨਾ ਦਿੱਤਾ ਜਾਊਗਾ ਸਾਡੇ ਸਾਰੇ ਪਿੰਡ ਵਾਲੇ ਇਕੱਠੇ ਆ ਭਾਵੇਂ ਕਹੇ ਜਾਤ ਦੇ ਆ ਕਹੇ ਪੋਲੀਟਿਕਲ ਪਾਰਟੀ ਦੇ ਆ ਸਾਰੇ ਧਰਮਾਂ ਦੇ ਲੋਕ ਇਕੱਠੇ ਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਇਹਦਾ ਇੱਕ ਬਹੁਤ ਵੱਡਾ ਸੰਘਰਸ਼ ਵੀ ਵਿੰਡਾਂਗੇ ਉਹਦੇ ਨਾਲ ਨਾਲ ਜਿਸ ਸੋਚ ਦੇ ਨਾਲ ਇਹਨਾਂ ਨੇ ਇਲੈਕਸ਼ਨ ਲੁੱਟਣ ਦੀ ਸੋਚਣਾ ਜਾਂ ਕਿਹ ਮਾੜੇ ਬੰਦੇ ਨੂੰ ਸਰਪੰਚ ਬਣਾਉਣ ਦੀ ਨੀਤ ਨਾਲ ਇਹ ਕੀਤਾ ਆ ਉਹਦਾ ਜਵਾਬ ਵੀ ਦਾਂਗੇ ਲollipops ਵੀ ਦਿੱਤਾ ਗਿਆ ਜੇ 5 ਲੱਖ ਦਿੱਤਾ ਜਾਵੇ ਸਰਪੰਚ ਦੇ ਵੇਖੋ ਸਾਰੇ ਲollipops ਆ ਤੁਹਾਨੂੰ ਵੇਖੀ ਰਿਹਾ ਜਿਹੜੀ ਇੱਕ ਪੰਨੇ ਜਿਹੜੀ ਵੋਟ ਆ ਵੋਟਾਂ ਦਾ ਜਿਹੜਾ ਸਰਪੰਚੀਆਂ ਦੀ ਤੁਸੀਂ ਵੇਖ ਲਈ ਕਿਤੇ 60 ਲੱਖ ਦੀ ਸਰਪੰਚੀ ਆ ਕਿਤੇ 2 ਕਰੋੜ ਦੀ ਸਰਪੰਚੀ ਆ ਉਥੇ ਲੋਕਤੰਤਰ ਦੀ ਜਿਹੜੀ ਭਾਵਨਾ ਜਾਂ ਜਿਹੜੀ ਪਿੰਡ ਦਾ ਸਰਪੰਚ ਬਣਾਉਣ ਦੀ ਭਾਵਨਾ ਜਾਂ ਕੋਈ ਗਰੀਬ ਦਾ ਜਿਹੜਾ ਇਲੈਕਸ਼ਨ ਜਿੱਤਣ ਵਾਲੀ ਭਾਵਨਾ ਲਗਭਗ ਖਤਮ ਕਰਤੀ ਗਈ ਆ ਭਗਵੰਤ ਮਾਨ ਦੇ ਲੌਲੀਪਾਪ ਨੂੰ ਅਸੀਂ ਕੁਝ ਨਹੀਂ ਕਹਿ ਸਕਦੇ ਸਾਡੇ ਪਿੰਡ ਨੂੰ ਜਿਹੜਾ ਉਹਨੇ 700 ਵੋਟ ਦਾ ਲੌਲੀਪਾਪ ਦਿੱਤਾ ਉਹਦਾ ਹੀ ਜਵਾਬ ਉਹਨੂੰ ਜ਼ਰੂਰ ਦਾਂਗੇ ਭਾਵੇਂ ਅਸੀਂ ਇੰਡੀਆ ਗੇਟ ਤੇ ਜਾਈਏ ਭਾਵੇਂ ਅਸੀਂ ਵਾਗੇ ਬਾਰਡਰ ਵਾਲਾ ਸੜਕ 'ਤੇ ਜਾਮ ਕਰੀਏ ਕੋਈ ਨਾ ਕੋਈ ਅਸੀਂ ਉਹਨੂੰ ਜਵਾਬ ਜ਼ਰੂਰ ਦਾਂਗੇ ਸਾਹੀ ਸਾਹਿਬ ਇੱਕ ਦਿਨ ਰਹਿ ਗਿਆ ਸਾਡਾ ਫੋਨ ਵੇਖੋ ਸਾਡੇ ਐਮ ਐਸ ਇਲਾਕੇ ਦਾ ਐਮ ਐਲ ਏ ਜਸਵੀਰ ਸਿੰਘ ਆ ਉਹ ਨਾ ਹੋਇਆ ਵਰਗਾ ਅੱਜ ਤੱਕ ਉਹਨੇ ਉਹ ਕੰਮ ਕੀਤੇ ਸਾਡੇ ਹਲਕੇ 'ਚ ਪਿਛਲੇ